ਇਸ ਟਾਈਮ ਪਿੰਡ ਬੁੱਧਰਵਾਲੀ ਦੇ ਗੁਰਦੁਆਰਾ ਸਿੰਘ ਸਾਹਿਬਾਨ ਦੇ ਵਿੱਚ। ਉੱਥੇ ਅੱਜ ਹੜ੍ਹ ਪੀੜਤ ਰਾਹਤ ਸੇਵਾ ਵੱਲੋਂ ਆਪਣੇ ਪਿੰਡ ਬੁੱਧਰਵਾਲੀ, ਅਮਰਗੜ੍ਹ ਅਤੇ ਪਿੰਡ ਚਮਿਆਰ ਖੇੜੇ, ਜਿਹੜਾ ਲਾਗੇ ਸਾਡੇ ਪਿੰਡ ਪੈਂਦਾ ਸਾਦੁਲ ਸ਼ਹਿਰ ਦੇ ਕੋਲੇ, ਤਹਿਸੀਲ ਸਾਦੁਲ ਸ਼ਹਿਰ, ਜ਼ਿਲ੍ਹਾ ਸ੍ਰੀ ਗੰਗਾਨਗਰ, ਰਾਜਸਥਾਨ ਤੋਂ ਜਿਹੜੇ ਪੰਜਾਬ ਦੇ ਵਿੱਚ ਬਾੜ੍ਹ ਆਈ ਆ, ਮਤਲਬ ਹੜ੍ਹ ਆ ਗਏ ਆ ਤੇ ਪਾਣੀ ਚਾਰੇ ਤਰਫ ਪਾਣੀ ਪਾਣੀ ਹੋਇਆ ਪਿਆ, ਤੇ ਉਹਨਾਂ ਵਾਸਤੇ ਰਾਸ਼ਨ ਪਾਣੀ ਜਿਹੜੇ ਵੰਚਿਤ ਰਹਿ ਗਏ ਆ, ਪਾਣੀ ਦੀ ਮਾਰ ਦੇ ਵਿੱਚ ਆ ਚੁੱਕੇ ਆ ਜਿਹੜੇ ਸਾਧ ਸੰਗਤ, ਉਹਨਾਂ ਵਾਸਤੇ ਸਾਡੇ ਰਾਜਸਥਾਨ ਵੱਲੋਂ ਸਾਡਾ ਪਿੰਡ ਬੁੱਧਰਾਲੀ, ਅਮਰਗੜ੍ਹ ਅਤੇ ਚਮਿਆਰ ਖੇੜੇ ਦੇ ਸਾਰੇ ਸਾਧ ਸੰਗਤ ਵੱਲੋਂ ਇੱਕ ਸਹਿਯੋਗ ਕੀਤਾ ਗਿਆ ਹੈ ਤੇ ਪਿੰਡ ਬੁੱਧਰਾਲੀ ਤੋਂ ਅੱਜ ਹੜ੍ਹ ਪੀੜਤ ਰਾਹਤ ਸੇਵਾ ਵੱਲ ਲੈ ਕੇ ਚੱਲੇ ਆ। ਅੱਜ ਟਰੈਕਟਰ ਲੈ ਕੇ ਚੱਲੇ ਆ ਪੂਰਾ ਰਾਹਤ ਦੀ ਸਾਮਗਰੀ ਦਾ। ਤੇ ਆਪਾਂ ਜਗਰਾਜ ਸਿੰਘ ਜੀ ਬਾਬਾ ਜੀ ਉਹਨਾਂ ਨਾਲ ਪਹਿਲਾਂ ਗੱਲ ਕਰਦੇ ਆ, ਫਿਰ ਆਪਾਂ ਗੱਲ ਕਰਦੇ ਆ ਮੇਨ ਬਾਈ ਜੀ ਨਾਲ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਸਾਧ ਸੰਗਤ ਜੀ, ਆਪ ਸਾਰਿਆਂ ਨੂੰ ਬੇਨਤੀ ਹੈ ਜੋ ਕਿ ਪੰਜਾਬ ਦੇ ਵਿੱਚ ਆਪਾਂ ਖਬਰਾਂ ਦੇ ਵਿੱਚ ਸਮਾਚਾਰ, ਸੋਸ਼ਲ ਮੀਡੀਆ ਤੇ ਹਰ ਤਰ੍ਹਾਂ ਦੇ ਆਪਾਂ ਵੇਖ ਰਹੇ ਹਾਂ, ਪੰਜਾਬ ਦੇ ਵਿੱਚ ਜੋ ਉੱਥੋਂ ਦੇ ਘਰਾਂ, ਉੱਥੋਂ ਦੇ ਲੋਕਾਂ, ਉਸਾਂ ਦੇ ਪਸ਼ੂ ਪੰਛੀ ਜਿੰਨਾ ਵੀ ਨੁਕਸਾਨ ਹੋਇਆ, ਉਹਨਾਂ ਨੂੰ ਵੇਖਦਿਆਂ ਹੋਇਆ ਆਪਾਂ ਪੰਜਾਬ ਦੇ ਵਿੱਚ ਜੋ ਆਪਾਂ ਨੂੰ ਅੱਜ ਸਾਰਿਆਂ ਨੂੰ ਰਲ ਕੇ ਉੱਥੋਂ ਦੇ ਲੋਕਾਂ ਦੀ, ਉੱਥੋਂ ਦੇ ਸਾਰੇ ਪੰਜਾਬ ਦੇ ਵਾਸੀਆਂ ਦੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਹੈ। ਤੇ ਇਸ ਮਦਦ ਦੇ ਅਨੁਸਾਰ ਇਹਨਾਂ ਨੌਜਵਾਨਾਂ ਨੇ ਸਾਰਿਆਂ ਨੇ ਰਲ ਕੇ ਇਸ ਨਗਰ ਤੇ ਤੇ ਨੇੜੇ ਨੇੜੇ ਇਲਾਕੇ ਦੇ ਨਗਰ ਦੇ ਵੀਰਾਂ ਨੇ, ਸਭ ਨੇ, ਸੰਗਤਾਂ ਨੇ ਪੂਰਾ ਸਹਿਯੋਗ ਕੀਤਾ ਤੇ ਸਹਿਯੋਗ ਕਰਦੇ ਹੋਏ ਅੱਜ ਇਸ ਗੁਰਦੁਆਰਾ ਸਾਹਿਬ ਤੋਂ ਬੁੱਧਰਵਾਲੀ ਪਿੰਡ, ਜ਼ਿਲ੍ਹਾ ਗੰਗਾਨਗਰ, ਰਾਜਸਥਾਨ ਤੋਂ ਇਹਨਾਂ ਨੇ ਵੀਰਾਂ ਨੇ ਜੋ ਉਪਰਾਲਾ ਕੀਤਾ, ਉਹਨਾਂ ਜਿਨ੍ਹਾਂ ਜਿੱਥਾਂ ਥਾਵਾਂ ਤੇ ਫਿਰੋਜ਼ਪੁਰ ਦੇ ਇਲਾਕੇ ਦੇ ਵਿੱਚ ਹੜ੍ਹ ਦਾ ਪਾਣੀ ਆਇਆ, ਉੱਥੋਂ ਦੀ ਮਦਦ ਵਾਸਤੇ ਰਾਹਤ ਸਮੱਗਰੀ ਜੋ ਕਿ ਆਟਾ, ਦਾਲ, ਲੰਗਰ ਦੀ ਸੇਵਾ ਇੱਥੋਂ ਲਿਜਾਈ ਜਾ ਰਹੀ ਹੈ। ਤੇ ਮੈਂ ਸਾਰੇ ਇਹਨਾਂ ਨਗਰ ਵਾਸੀ ਵੀਰਾਂ ਦਾ, ਨੌਜਵਾਨਾਂ ਦਾ ਤੇ ਇਲਾਕੇ ਦੀ ਸੰਗਤ ਦਾ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਅਪੀਲ ਹੈ ਹੋਰ ਵੀ ਨਗਰਾਂ ਨੂੰ ਕਿ ਭਾਈ ਪੰਜਾਬ ਦੇ ਇਸ ਸਾਰੇ ਪਰਿਵਾਰਾਂ, ਇਸ ਸੰਗਤ ਦਾ, ਇਲਾਕੇ ਸਭ ਥਾਵਾਂ ਦਾ ਆਪਾਂ ਨੂੰ ਰਲ ਮਿਲ ਕੇ ਸਹਿਯੋਗ ਕਰਨਾ ਚਾਹੀਦਾ ਹੈ। ਮਹਾਰਾਜ ਦੀ ਬਾਣੀ 'ਚ ਵੀ ਲਿਖਿਆ, ਰਲ ਮਿਲ ਖਾਵੋ ਮੇਰੇ ਭਾਈ ਤੋਟ ਨਾ ਆਵੇ ਵੱਧ ਦੋ ਜਾਈ। ਤੇ ਆਪਾਂ ਇੱਥੇ ਸਾਰਿਆਂ ਨੇ ਰਲ ਕੇ ਪੰਜਾਬ ਦੀ ਅੱਜ ਏਕਤਾ ਦੇ ਵਿੱਚ ਰਹਿ ਕੇ ਮਦਦ ਕਰਨੀ ਹੈ। ਇਹਨਾਂ ਕਹਿੰਦਾ ਹੋਇਆ ਮੈਂ ਇਹ ਵਿਚਾਰ ਕਰਦਾ ਤੇ ਆਪ ਸਾਰੇ ਨਗਰ ਨੂੰ, ਇਲਾਕੇ ਨੂੰ, ਜਿੱਥੇ ਤੱਕ ਇਹ ਆਪ ਸਮਾਚਾਰ ਇਹ ਵਿਚਾਰ ਸੁਣ ਰਹੇ ਹੋ, ਸਭ ਨੇ ਜਿੰਨੀ ਵੀ ਤੁਹਾਡੇ ਤੋਂ ਮਦਦ ਹੁੰਦੀ ਹੈ ਉਸੇ ਪ੍ਰਕਾਰ ਕਿਸੇ ਵੀ ਤਰ੍ਹਾਂ ਦੀ ਮਦਦ ਆਪ ਕਰੋ। ਇਹ ਸਾਡਾ ਸੰਦੇਸ਼ ਸਭ ਥਾਂ ਪਹੁੰਚਣਾ ਚਾਹੀਦਾ ਹੈ। ਆਪ ਸਾਰੇ ਵੀਰਾਂ ਦਾ, ਆਪ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਾਬਾ ਜੀ, ਪਿੰਡ ਦੱਸ ਦਿਓ ਤੇ ਤਹਿਸੀਲ।
ਪਿੰਡ ਕਾਵਾਂਵਾਲੀ ਹੈ ਜੀ, ਫਿਰੋਜ਼ਪੁਰ ਇਲਾਕੇ ਦੇ ਵਿੱਚ।
ਅੱਛਾ, ਫਿਰੋਜ਼ਪੁਰ ਇਲਾਕੇ।
ਇਹ ਸੰਗਤ ਸੇਵਾਦਾਰ।
ਹਾਂਜੀ ਵੀਰ ਜੀ, ਫਿਰੋਜ਼ਪੁਰ ਇਲਾਕੇ ਦੇ ਵਿੱਚ ਜਾਣੀ ਹੈ ਇਹ ਰਾਹਤ ਸਾਮਗਰੀ। ਮੈਂ ਦੱਸ ਰਿਹਾ ਵੀ ਇਸ ਟਾਈਮ ਲਾਈਵ ਤਸਵੀਰਾਂ ਗੁਰਦੁਆਰਾ ਸਿੰਘ ਸਭਾ ਵਿੱਚੋਂ ਵਿਖਾਈਆਂ ਜਾ ਰਹੀਆਂ।